ਛੱਬੀ ਜਨਵਰੀ ਸੰਵਿਧਾਨ ਦਿਵਸ ਵਾਲੇ ਦਿਨ ਅੰਮ੍ਰਿਤਸਰ ਕੋਤਵਾਲੀ ਚੌਕ ਵਿੱਚ ਡਾ਼ ਭੀਮ ਰਾਓ ਅੰਬੇਡਕਰ ਸਾਹਿਬ ਜੀ ਦੇ ਬੁੱਤ ਇੱਕ ਵਿਅਕਤੀ ਵੱਲੋਂ ਬੁੱਤ ਨੂੰ ਤੋੜਨ ਤੇ ਬੁੱਤ ਤੇ ਬਣੇ ਸੰਵਿਧਾਨ ਨੂੰ ਸਾੜਿਆ ਗਿਆ। ਇਸ ਦੇ ਸੰਬੰਧਿਤ ਅੱਜ ਸਤਾਈ ਜਨਵਰੀ ਨੂੰ ਬਹੁਜਨ ਸਮਾਜ ਦੇ ਲੋਕਾਂ ਵੱਲੋਂ ਅੰਮ੍ਰਿਤਸਰ ਬੰਦ ਕਰਵਾਇਆ ਗਿਆ। ਇਸ ਦੇ ਚਲਦੇ ਸਮਾਜ ਦੀਆਂ ਬਹੁਤ ਸਾਰੀਆਂ ਜਥੇਬੰਦੀਆਂ ਨੇ ਇਸ ਬੰਦ ਦੌਰਾਨ ਸਮਰਥਨ ਦਿੱਤਾ। ਬੰਦ ਦੌਰਾਨ ਅੰਮ੍ਰਿਤਸਰ ਪੂਰਨ ਤੌਰ ਤੇ ਬੰਦ ਰਿਹਾ ਅਤੇ ਦੁਕਾਨਦਾਰਾਂ ਨੇ ਵੀ ਸਾਥ ਸਹਿਯੋਗ ਦਿੱਤਾ। ਅੰਮ੍ਰਿਤਸਰ ਦੇ ਬੰਦ ਦੀਆਂ ਕੁਝ ਫੋਟੋਆਂ ਅਤੇ ਵੀਡੀਓ ਸਾਂਝੀਆਂ ਕੀਤੀਆਂ ਜਾ ਰਹੀਆਂ ਹਨ।
ਇੱਧਰ ਧਿਆਨ ਦਿਓ। ਕੱਲ ਜੋ ਬਾਬਾ ਸਾਹਿਬ ਅੰਬੇਡਕਰ ਜੀ ਦੀ ਪ੍ਰਤਿਮਾ ਦੇ ਟਾਊਨ ਹਾਲ ਅੰਮ੍ਰਿਤਸਰ ਸੱਚਖੰਡ ਹਰਿਮੰਦਰ ਸਾਹਿਬ ਦੇ ਕੋਲ ਜੋ ਸਥਿਤ ਪ੍ਰਤਿਮਾ ਵਾ, ਇੱਕ ਪਗੜੀਧਾਰ ਯੁਵਕ ਵੱਲੋਂ ਬਾਬਾ ਸਾਹਿਬ ਦੀ ਪ੍ਰਤਿਮਾ ਨੂੰ ਖੰਡਿਤ ਕਰਨ ਦਾ ਜਿਹੜਾ ਉੱਥੇ ਕੰਮ ਕੀਤਾ ਗਿਆ ਏ। ਸੋ ਕੱਲ ਹਾਲ ਗੇਟ ਵੀ ਬੰਦ ਰਿਹਾ, ਬਹੁਤ ਸਾਰੀਆਂ ਜਥੇਬੰਦੀਆਂ ਵੱਲੋਂ ਹਾਲ ਗੇਟ ਨੂੰ ਵੀ ਕਾਫੀ ਦੇਰ ਜਾਮ ਕੀਤਾ ਗਿਆ। ਅੱਜ ਜਿਹੜਾ ਕਿ ਕੱਲ ਦੀ ਕਾਲ ਸੀ ਕਿ ਅੰਮ੍ਰਿਤਸਰ ਬੰਦ ਵਾ, ਬੰਦ ਪੂਰਨ ਤੌਰ ਤੇ ਬੰਦ ਵਾ, ਔਰ ਤੁਸੀਂ ਇਸ ਬੰਦ ਵਿੱਚ ਆਏ ਜੇ, ਤੋਂ ਅੱਜ ਕੀ ਕਹਿਣਾ ਚਾਹੁੰਦੇ ਜੇ ਉਹਨਾਂ ਤਾਕਤਾਂ ਨੂੰ ਜਿਹੜੀਆਂ ਇਹੋ ਜਿਹੇ ਮੰਦਭਾਗੀ ਘਟਨਾਵਾਂ ਨੂੰ ਅੰਜਾਮ ਦਿੰਦੀਆਂ ਨੇ?
ਜੈ ਵਾਲਮੀਕੀ ਜੀ, ਜੈ ਭੀਮ, ਜੈ ਭਾਰਤ, ਜੈ ਸੰਵਿਧਾਨ। ਸਭ ਤੋਂ ਪਹਿਲਾਂ ਤੇ ਬਹੁਤ ਵਧੀਆ ਜਿਹੜਾ ਜੀ ਸਾਰਾ ਸ਼ਹਿਰ, ਸਾਰਾ ਸਮਾਜ, ਸਾਰੇ ਜਥੇਬੰਦੀਆਂ, ਹਰ ਵਰਗ ਨਿਕਲਿਆ ਦਾ ਜੀ ਸੜਕਾਂ ਤੇ। ਤੇ ਇਹ ਬਹੁਤ ਮੰਦਭਾਗੀ ਘਟਨਾ ਕੱਲ ਹੋਈ ਆ। ਕੱਲ ਸਭ ਤੋਂ ਵੱਡਾ ਦਿਨ ਸੀ ਗਣਤੰਤਰ ਦਿਵਸ, ਜਿਸ ਦਿਨ ਸਾਡਾ ਸੰਵਿਧਾਨ ਲਾਗੂ ਹੋਇਆ। ਬਾਬਾ ਸਾਹਿਬ ਨੇ ਐਡਾ ਵੱਡਾ ਸੰਵਿਧਾਨ ਪੂਰੀ ਦੁਨੀਆ, ਪੂਰੇ ਵਿਸ਼ਵ ਵਾਸਤੇ ਬਣਾਇਆ ਸੀ, ਪੂਰੇ ਭਾਰਤ ਵਾਸਤੇ ਬਣਾਇਆ ਸੀ, ਨਾ ਕਿ ਸਿਰਫ ਐਸਸੀ ਭਾਈਚਾਰੇ ਜਾਂ ਕਿਸੇ ਅਦਰ ਛੋਟੀ ਕੈਟਾਗਰੀ ਵਾਸਤੇ। ਇਹ ਸਾਰਿਆਂ ਵਾਸਤੇ ਆ। ਇਹ ਜਿਹੜਾ ਕੱਲ ਕੰਮ ਹੋਇਆ ਵਾ, ਬਹੁਤ ਹੀ ਮਾੜਾ ਕੰਮ ਹੋਇਆ ਵਾ, ਜਿਹਦੀ ਆਪਾਂ ਬਹੁਤ ਹੀ ਕੜੇ ਸ਼ਬਦਾਂ 'ਚ ਨਿੰਦਾ ਵੀ ਕਰਦੇ ਆ। ਤੇ ਨਾਲ ਦੇ ਨਾਲ ਜ਼ਰੂਰੀ ਨਹੀਂ ਕਿ ਇੱਥੇ ਸਿਰਫ ਰਵਿਦਾਸ ਭਾਈਚਾਰਾ ਜਾਂ ਵਾਲਮੀਕੀ ਭਾਈਚਾਰਾ ਹੀ ਆਵੇ, ਇਹ ਸਾਰਿਆਂ ਨੂੰ ਚਾਹੀਦਾ ਸੀ ਸਾਰਾ ਸਮਾਜ, ਸਾਰਾ ਸ਼ਹਿਰ, ਸਾਰਾ ਦੇਸ਼ ਇਕੱਠਾ ਹੋ ਕੇ ਇਸ ਮੂਵਮੈਂਟ ਤੇ ਖਲੋਵੇ ਤੇ ਇਸ ਬੰਦੇ ਕੋਲੋਂ ਜਿਹਨੇ ਕੱਲ ਇਹ ਗਲਤ ਕੰਮ ਕੀਤਾ ਆ, ਇਹਦੇ ਕੋਲ ਕਲੀਅਰ ਕਰਾਇਆ ਜਾਵੇ ਕਿ ਕਿਹੜੀ ਜਥੇਬੰਦੀ ਆ, ਇਹਦੇ ਪਿੱਛੇ ਕਿਹੜੀਆਂ ਤਾਕਤਾਂ ਵਾ, ਕਿਹੜੀਆਂ ਏਜੰਸੀਆਂ ਲੱਗੀਆਂ ਇਹਦੇ ਪਿੱਛੇ, ਜਿਨ੍ਹਾਂ ਨੇ ਐਡਾ ਵੱਡਾ ਸਟੈਪ ਚੁਕਵਾਇਆ। ਦੋ ਸਮਾਜਾਂ ਨੂੰ ਆਪਸ ਚ ਲੜਾਉਣ ਦੀ ਕੋਸ਼ਿਸ਼ ਕੀਤੀ ਗਈ ਆ।
ਇੱਕ ਸਰਦਾਰ ਭਾਈਚਾਰਾ ਜਿਹੜਾ ਮੁੰਡਾ ਰੋਕ ਰਿਹਾ ਵਾ, ਬਹੁਤ ਵਧੀਆ ਕੰਮ ਕੀਤਾ ਜੀ ਉਸ ਮੁੰਡੇ ਨੇ, ਸਿਕਿਉਰਿਟੀ ਗਾਰਡ ਨੇ, ਜਿਹਨੇ ਉਹਨੂੰ ਉਤਾਰ ਕੇ, ਉਹਨੂੰ ਫੜ ਕੇ ਤੇ ਆਪ ਪੁਲਿਸ ਦੇ ਹਵਾਲੇ ਕੀਤਾ। ਜਦ ਕਿ ਬਿਲਕੁਲ ਸੌ ਮੀਟਰ ਦੀ ਦੂਰੀ ਤੇ ਉੱਥੇ ਥਾਣਾ ਵੀ ਆ, ਥਾਣਾ ਕੋਤਵਾਲੀ, ਜਿੱਥੇ ਉਹਨਾਂ ਦਾ ਬਣਦਾ ਸੀ ਫਰਜ਼ ਕਿ ਪੁਲਿਸ ਖਲੋਤੀ ਹੋਵੇ ਉੱਥੇ, ਪੁਲਿਸ ਪ੍ਰਸ਼ਾਸਨ ਖਲੋਤਾ ਹੋਵੇ ਉੱਥੇ, ਤੇ ਉੱਥੇ ਕੋਈ ਵੀ ਨਹੀਂ ਸੀ। ਇਹ ਸਾਰਾ ਕੰਮ ਪੁਲਿਸ ਦੀ ਨਕਮੀ, ਜੋ ਵੀ ਇੱਥੇ ਨਾਕਾਮੀ ਦਿਖਾਈ ਦਿੱਤੀ ਆ, ਪੁਲਿਸ ਦੀ ਦਿਖਾਈ ਦਿੱਤੀ ਆ।
ਪੁਲਿਸ ਦੀ ਬੜੀ ਨਾਕਾਮੀ ਆ, ਬਹੁਤ ਜ਼ਿਆਦਾ ਨਾਕਾਮੀ।
ਤੋ ਹੁਣ ਤੁਸੀਂ ਕੀ ਕੀ ਕਾਰਵਾਈ ਚਾਹੁੰਦੇ ਜੇ ਉਸ ਅ, ਬੰਦੇ ਤੇ ਹੋਵੇ?
ਕਾਰਵਾਈ ਕੀ, ਇਹਦੀ ਏਜੰਸੀ ਦੇ ਜਾਂਚ ਹੋਣੀ ਚਾਹੀਦੀ ਹੈ ਇਹਦੀ, ਏਜੰਸੀਆਂ ਤੋਂ ਜਿਹੜੇ ਇਹ ਕਰਾਇਆ ਵਾ, ਜਿਨ੍ਹਾਂ ਨੇ ਵੀ ਇਹ ਸ਼ਰਾਰਤ ਕਰਾਈ ਹੈ, ਇਹ ਜਾਂਚ ਹੋਣੀ ਚਾਹੀਦੀ ਹੈ ਇਹਦੀ
ਜਿਨ੍ਹਾਂ ਨੇ ਕੰਮ ਕਰਾਇਆ ਜੀ। ਹਾਂ,
ਅਗਰ ਤੁਹਾਡੇ ਮੁਤਾਬਿਕ ਨਾ ਕ-
ਤੇ ਉਹਨਾਂ ਨੂੰ ਜਿਹੜੇ ਦੋਸ਼ੀ ਗਏ ਉਹਨਾਂ ਨੂੰ ਕਾਰਵਾਈ, ਸਖਤ ਕਾਰਵਾਈ ਉਹਨਾਂ ਤੇ ਹੋਣੀ ਚਾਹੀਦੀ ਹੈ।
ਕਿ ਸ਼ਰਾਰਤੀ ਹੋਈ ਆ, ਪੈਟਰੋਲ ਲੈ ਕੇ ਆਇਆ ਵਾ, ਠੀਕ ਆ ਜੀ, ਥੋੜੇ ਲੈ ਕੇ ਆਇਆ ਵਾ।
ਹਾਂਜੀ, ਥੋੜੇ ਲੈ ਕੇ ਆਇਆ ਵਾ।
ਇਹਨੇ ਮੂਰਤੀਆਂ ਤੋਂ ਪੂਰੀ ਤੋੜਨ ਦੀ ਕੋਸ਼ਿਸ਼ ਕੀਤੀ, ਪਰ ਮੂਰਤੀ ਕਹਿ ਰਹੇ ਜੀ
ਉਹ ਹਾਂ,
ਉਹਨੂੰ ਪਾਗਲ ਕਰਾਰ ਵੀ ਦੇਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਇਹ ਪਾਗਲ ਪਾਗਲ ਤਾਂ ਹੈਗਾ ਨਹੀਂ ਜੀ ਉਹ।
ਪਾਗਲ ਤੇ ਐਂਡ ਤੇ ਸਾਰੇ ਇਹਨਾਂ ਨੂੰ ਪਾਗਲ ਹੀ ਕਹਿ ਦਿੰਦੇ ਹੁੰਦੇ ਆ, ਪਾਗਲ ਹੀ ਗਏ ਆ।
ਬਾਕੀ ਦੇਖੋ ਜੀ, ਪਾਗਲਾਂ ਦੇ ਕੋਈ ਹੋਰ ਗੱਲ ਦੱਸੀਆਂ ਜਾਣ ਹੋਣੀਆਂ ਕਿਹਨੇ ਵੀ ਇੱਥੇ ਆ ਕੀਤਾ ਤੇ ਉੱਥੇ ਆ ਕੀਤਾ, ਠੀਕ ਹੈ ਕਿ ਨਹੀਂ?
ਪ੍ਰਸ਼ਾਸਨ ਲਿਪਾ ਪੋਤੀ ਪਾਗਲ ਪੈਟਰੋਲ ਥੋੜਾ ਲਿਆ ਕਹਿੰਦੇ, ਪੈਟਰੋਲ ਥੋੜਾ ਲਿਆ ਕਹਿੰਦੇ, ਪਾਗਲ ਪੂਰੀ ਪਲੈਨਿੰਗ ਦੇ ਨਾਲ ਆਏ ਹੋ,
ਪੈਟਰੋਲ ਪਾ ਕੇ ਉਹਨੇ ਸੰਵਿਧਾਨ ਸਾੜਿਆ, ਹਾਂ, ਥੋੜੇ ਮਾਰਿਆ ਸੀ, ਪੌੜੀ ਥਾਣੀ ਚੜਿਆ ਇਹ ਪਾਗਲ ਤੋਂ ਉੱਪਰੋਂ ਥੱਲੇ ਡਿੱਗਦਾ ਨਾ।
ਬਿਲਕੁਲ।
ਹਾਂਜੀ, ਹਾਂਜੀ, ਹਾਂ।
ਪੂਰੀ ਪਲੈਨਿੰਗ ਦੇ ਨਾਲ ਆਏ।
ਜੋ ਬੋਲੇ ਸੋ ਨਿਰਭੈ। ਜੈ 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 ਭੀਮ, ਜੈ ਭੀਮ, ਜੈ ਭੀਮ, ਜੈ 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 ਭੀਮ, ਜੈ ਭੀਮ, ਜੈ ਭੀਮ।
ਡਾਕਟਰ ਬਾਬਾ ਸਾਹਿਬ ਅੰਬੇਡਕਰ ਦੀ ਮ- ਪ੍ਰਤਿਮਾ ਨੂੰ ਤੋੜਨ ਦੇ ਬਾਅਦ ਅੱਜ ਅੰਮ੍ਰਿਤਸਰ ਪੂਰਨ ਤੌਰ ਤੇ ਬੰਦ ਨਜ਼ਰ ਆਏਗਾ। ਤੁਸੀਂ ਕਟਰਾ ਜੈਮਲ ਸਿੰਘ ਅੰਮ੍ਰਿਤਸਰ ਦਾ ਜਿਹੜਾ ਇਹ ਮੇਨ ਬਾਜ਼ਾਰ ਵਾ, ਜੋ ਕਿ ਹਾਲਗੇਟ ਨੂੰ ਜੋੜਦਾ ਵਾ, ਔਰ ਇਸ ਤੋਂ ਅੱਗੇ ਜਾ ਕੇ ਆਪਾਂ ਗੋਲਡਨ ਟੈਂਪਲ ਪਹੁੰਚ ਜਾਂਦੇ ਆ ਇਹ ਰਸਤੇ ਤੋਂ। ਔਰ ਤੁਸੀਂ ਇਸ ਵੀਡੀਓ ਵਿੱਚ ਦੇਖ ਰਹੇ ਹੋ ਕਿ ਲਗਭਗ ਦੁਕਾਨਾਂ, ਮਾਰਕੀਟਾਂ ਔਰ ਸਾਰੇ ਆ ਸ਼ਹਿਰ ਜਿਹੜਾ ਇਸ ਟਾਈਮ ਤੇ ਬੰਦ ਹੋ ਚੁੱਕਾ ਹੈ। ਲੋਕ ਆਪਣੀਆਂ ਦੁਕਾਨਾਂ ਤੇ ਮਾਰਕੀਟ ਤੋਂ ਬਾਹਰ ਖੜੇ ਤੁਹਾਨੂੰ ਨਜ਼ਰ ਆਉਣਗੇ ਔਰ ਜਿੱਧਰ ਦੇਖੋਗੇ ਤੁਸੀਂ ਮਾਰਕੀਟ ਬੰਦ ਨਜ਼ਰ ਆਏਗੀ ਤੁਹਾਨੂੰ। ਬਾਜ਼ਾਰ ਨਾਲ ਲੋਕ ਦਾ ਜਮਾਵੜਾ ਇੱਥੇ ਤੁਹਾਨੂੰ ਨਜ਼ਰ ਆ ਰਿਹਾ ਏ
ਮੁੰਡੇ ਕਿੱਧਰ ਆ?
ਔਰ ਤੁਹਾਨੂੰ ਸਾਰਾ ਸ਼ਹਿਰ ਇਸ ਟਾਈਮ ਤੇ ਬੰਦ ਨਜ਼ਰ ਆਏਗਾ। ਇਹ ਮੇਨ ਹਾਲਗੇਟ ਦਾ ਏਰੀਆ ਵਾ, ਜਿੱਥੇ ਕਿ ਗੋਲਹੱਟੀ ਚੌਂਕ ਆ। ਇਹ ਜਿਹੜਾ ਕਿ ਖਾਸ ਕਰਕੇ ਇਹੋ ਹੀ ਰਸਤਾ ਜਿਹੜਾ ਇੱਥੋਂ ਨਿਕਲ ਕੇ ਬਾਬਾ ਸਾਹਿਬ ਅੰਬੇਡਕਰ ਦੇ ਸਟੈਚੂ ਨੂੰ ਜਾਂਦਾ ਏ। ਆਹੋ ਚਲੋ ਆਇਓ। ਔਰ ਤੁਸੀਂ ਦੇਖ ਲਓ, ਸਾਰਾ ਇਸ ਟਾਈਮ ਤੇ ਰਸਤਾ ਬੰਦ ਵਾ ਔਰ ਬਹੁਜਨ ਸਮਾਜ ਤੇ ਜਿਹੜਾ ਵਾ ਸਮਾਜ ਵਾ, ਸਮਾਜ ਦੇ ਸਾਰੀਆਂ ਜਥੇਬੰਦੀਆਂ ਦੇ ਲੋਕ ਸੜਕਾਂ ਤੇ ਉਤਰ ਚੁੱਕੇ ਨੇ ਔਰ ਪੂਰਨ ਤੌਰ ਤੇ ਅੰਮ੍ਰਿਤਸਰ ਅੱਜ ਬੰਦ ਨਜ਼ਰ ਆ ਰਿਹਾ ਏ ਔਰ ਲੋਕਾਂ ਦਾ ਸਾਥ ਸਹਿਯੋਗ ਵੀ ਮਿਲ ਰਿਹਾ ਏ ਬੰਦ ਦੇ ਦੌਰਾਨ, ਤੁਸੀਂ ਦੇਖੋਗੇ। ਔਰ ਦਲਿਤ ਸਮਾਜ 'ਚ ਭਾਰੀ ਰੋਸ ਦੀ ਲਹਿਰ ਨਜ਼ਰ ਆ ਰਹੀ ਆ, ਜਿਸ ਦੇ ਸਿੱਟੇ ਵਜੋਂ ਅੱਜ ਅੰਮ੍ਰਿਤਸਰ ਪੂਰਨ ਤੌਰ ਤੇ ਬੰਦ ਨਜ਼ਰ ਆ ਰਿਹਾ ਤੁਹਾਨੂੰ। ਬਹੁਤ ਸਾਰੇ ਲੋਕਾਂ ਨੇ ਅੱਜ ਦੇ ਇਸ ਬੰਦ ਦਾ ਸਮਰਥਨ ਕੀਤਾ ਹੈ।
ਕੀ ਹਾਲ ਜੀ? ਠੀਕ ਆ ਜੀ?
ਆਇਓ ਮੈਡਮ ਜੀ, ਆਇਓ।
ਔਰ ਦੇਖੋ ਜੀ, ਸਮਾਜ ਦੀਆਂ ਪੂਰੀਆਂ ਜਥੇਬੰਦੀਆਂ ਇੱਥੇ ਮੌਜੂਦ ਆ ਔਰ ਚਿੰਤਾ ਜੋ ਕਿ ਸਮਾਜੀ ਚਿੰਤਾ ਚਿੰਤਾ ਕਰਦੇ ਆ ਲੋਕ, ਔਰ ਇੱਥੇ ਕੋਈ ਸੰਗਠਨ ਨਜ਼ਰ ਨਹੀਂ ਆ ਰਿਹਾ।
ਕੱਢੋ ਮੋਟਰਸਾਈਕਲ, ਆਇਓ ਨਾਲ।
ਅੱਜ ਉਹ ਸਾਰੇ ਸਮਾਜ ਦੇ ਲੋਕ ਨਜ਼ਰ ਆ ਰਹੇ ਨੇ ਜਿਹੜੇ ਸਮਾਜ ਦੀਆਂ ਭਾਵਨਾ ਨਾਲ ਜੁੜੇ ਹੋਏ ਲੋਕ ਵਾ, ਇਸ ਵੀਡੀਓ ਵਿੱਚ ਨਜ਼ਰ ਆਉਣਗੇ ਤੁਹਾਨੂੰ।
ਸਟੈਚੂ ਵੱਲ ਜਾਣਾ ਵਾ,
ਔਰ ਤੁਸੀਂ ਦੇਖ ਸਕਦੇ ਇਹਨਾਂ ਵੀਡੀਓ ਵਿੱਚ,
ਸਟੈਚੂ ਵੱਲੋਂ,
ਇਹ ਸਾਰੀ ਵੀਡੀਓ ਤੁਹਾਨੂੰ ਅੰਬੇਡਕਰ ਟਾਈਮ ਤੇ ਤੁਸੀਂ ਦੇਖੋਗੇ ਕਿ ਸਾਰਾ ਬਾਜ਼ਾਰ, ਮੇਨ ਬਾਜ਼ਾਰ ਹੈ ਜਿਹੜਾ ਹਾਲਗੇਟ ਦਾ, ਇਹ ਇਹ ਸਾਰਾ ਏਰੀਆ ਜਿਹੜਾ ਬੰਦ ਨਜ਼ਰ ਆ ਰਿਹਾ ਹੈ। ਇਸ ਤੋਂ ਨਜ਼ਦੀਕ ਹੀ ਬਾਬਾ ਸਾਹਿਬ ਅੰਬੇਡਕਰ ਦਾ ਸਟੈਚੂ ਜਿਹੜਾ ਖੰਡਿਤ ਕੀਤਾ ਗਿਆ ਵਾ।
ਸਟੈਚੂ ਵੱਲੋਂ ਹੋ ਆਈਏ ਉਧਰ ਗਏ ਤੇ ਸਾਰੇ ਜਣੇ।
ਔਰ ਦੇਖੋਗੇ ਕਿ ਇੱਥੇ ਬੈਂਕ ਵੀ ਜਿਹੜਾ ਬੰਦ ਨਜ਼ਰ ਆਏਗਾ ਤੁਹਾਨੂੰ, ਭਾਰਤੀ ਸਟੇਟ ਬੈਂਕ ਵਾ। ਔਰ ਕਾਫੀ
ਚਲੀ।
ਜਿਹੜਾ ਬੰਦ ਦਾ ਅਸਰ ਨਜ਼ਰ ਆ ਰਿਹਾ ਹੈ ਸ਼ਹਿਰ ਵਿੱਚ।
ਹਾਂਜੀ, ਹੈਲੋ, ਸਿੱਧੇ ਸਿੱਧੇ ਬਿਲਕੁਲ ਹੋ ਗਈ। ਚਲੋ ਹੁਣ ਜਾਣਾ ਲੈ।
ਇੱਧਰ ਇੱਧਰ ਇੱਧਰ।
ਚਲੋ ਚਲੋ ਚਲੋ,
ਔਰ ਇਹ ਹਾਲਗੇਟ ਦਾ ਏਰੀਆ ਜਿਹੜਾ ਕਿ ਵੇਖੋਗੇ ਤੁਸੀਂ ਸਿੱਧਾ ਹੀ ਅੱਗੇ ਦਰਬਾਰ ਸਾਹਿਬ ਨੂੰ ਜੋੜਦਾ।
ਲੈ ਕੇ ਮੈਨੂੰ ਫੋਨ ਕਰੋ।
ਇੱਥੇ ਬਾਬਾ ਸਾਹਿਬ ਅੰਬੇਡਕਰ ਦਾ ਸਟੈਚੂ ਵੀ ਆ, ਤੁਹਾਨੂੰ ਲੈ ਕੇ ਜਾਵਾਂਗੇ। ਫਿਲਹਾਲ ਇਸ ਟਾਈਮ ਤੇ ਬਹੁਤ ਸਾਰੀਆਂ ਜਥੇਬੰਦੀਆਂ ਔਰ ਸਾਥੀ ਸਮਾਜ ਦੇ ਜਿਹੜੇ ਆ ਦੁਕਾਨਾਂ ਰਸਤੇ ਬੰਦ ਕਰਵਾ ਰਹੇ ਆ। ਮੈਂ ਸਾਰੀ ਵੀਡੀਓ ਇਸ ਕਰਕੇ ਤੁਹਾਨੂੰ ਦਿਖਾ ਰਿਹਾ ਕਿਉਂਕਿ ਤੁਸੀਂ ਅੰਮ੍ਰਿਤਸਰ ਦਾ ਜਿਹੜਾ ਸਮਾਜ ਦੀ ਇਕੱਠ ਵਾ ਉਹ ਦੇਖ ਸਕੋ ਕਿ ਕਿਸ ਤਰ੍ਹਾਂ ਜਿਹੜਾ ਸਮਾਜ ਵਾ ਜਿਹੜਾ ਉਹ ਇਕੱਠਾ ਹੋ ਚੁੱਕਾ ਹੈ ਬਾਬਾ ਸਾਹਿਬ ਦੇ ਸਮਰਥਨ ਵਿੱਚ, ਉਹਨਾਂ ਦੇ ਜਿਹੜੇ ਲਈ ਉਹਨਾਂ ਦੇ ਅਨੁਯਾਈ ਆ, ਉਹਨਾਂ ਨੂੰ ਇਸ ਚੀਜ਼ ਦਾ ਬਹੁਤ ਜ਼ਿਆਦਾ ਅਫਸੋਸ ਔਰ ਵਿਦਰੋਹ ਔਰ ਰੋਸ ਪ੍ਰਦਰਸ਼ਨ ਹੈ ਉਹਨਾਂ ਦੇ ਮਨ ਵਿੱਚ ਜੋ ਇਹ ਦੇਖਣ ਨੂੰ ਮਿਲ ਰਿਹਾ ਹੈ। ਔਰ ਸਾਰਾ ਸ਼ਹਿਰ ਦੀ ਇਹ ਵੀਡੀਓ ਜਿਹੜੀ ਤੁਹਾਨੂੰ ਦਿਖਾ ਰਹੇ ਹਾਂ ਕਿ ਲਗਭਗ
ਹਾਂ ਅਮਰ, ਸੁਣਾ, ਠੀਕ ਆ?
ਸ਼ਹਿਰ ਪੂਰਾ ਕੀ ਹਾਲ ਆ? ਬੰਦ ਪਿਆ ਹੈ।
ਕਿੱਧਰੋਂ ਆਇਆ? ਬੰਦ ਕਰ ਦੋ,
ਕਰ ਦਿਓ, ਕਰ ਦਿਓ ਬੰਦ ਮਹਾਰਾਜ, ਕਰ ਦਿਓ।
ਸ਼ਾਮੀ ਖੋਲਣਾ, ਸ਼ਾਮੀ ਕਰ ਦੋ ਬੰਦ,
ਸ਼ਾਮੀ ਖੋਲਣਾ। ਬਹੁਤ ਬਹੁਤ ਤੁਹਾਡਾ ਧੰਨਵਾਦ, ਕਰ ਦਿਓ ਬੰਦ। ਇਹ ਵੀਡੀਓ ਜਿਹੜੀ ਆ ਤੁਹਾਨੂੰ ਬੱਗੀ ਵਾਲੇ ਕਟਰੇ ਤੋਂ ਆ ਰਹੀ ਹੈ, ਜਿੱਥੇ ਕਿ ਬੱਗੀ ਵਾਲਾ ਕਟਰਾ ਵੀ ਪੂਰਨ ਤੌਰ ਤੇ ਬੰਦ ਨਜ਼ਰ ਆਏਗਾ ਔਰ ਸ਼ਹਿਰ ਪੂਰੀ ਤਰ੍ਹਾਂ ਬੰਦ ਹੋ ਚੁੱਕਾ ਹੈ।
ਕਰ ਦੋ ਬੰਦ,
ਕਰ ਦਿਓ ਬੰਦ,
ਕਰ ਦੋ, ਕਰ ਦੋ ਬੰਦ ਕਰ ਦੋ।
ਕਰ ਦਿਓ, ਕਰ ਦਿਓ ਬੰਦ।
ਪੰਜ ਵਜੇ ਖੋਲਣਾ, ਪੰਜ ਵਜੇ।
ਦੁਕਾਨ ਵੀ ਨਹੀਂ ਬੰਦ ਕਰਾ,
ਅੱਛਾ, ਮੈਡੀਸਨ ਦੀ ਦੁਕਾਨ ਨਹੀਂ, ਉਹ ਖੋਲ ਲੋ। ਮੈਡੀਸਿਨ ਦੀ ਦੁਕਾਨਾਂ ਖੋਲੋ,
ਮੈਡੀਸਨ ਦੀ ਦੁਕਾਨ ਨਾ ਬੰਦ ਕਰਾਓ ਕੋਈ ਵੀ।
ਮੈਡੀਸਿਨ ਦੀ ਦੁਕਾਨਾਂ ਖੁੱਲੀ ਆ।
ਪੂਰੀ ਤਰ੍ਹਾਂ ਬੰਦ।
ਤਕਰੀਬਨ ਤੇ ਬੰਦ ਹੀ ਆ ਸਾਰਾ।
ਹਾਂ, ਉਹ ਉਹ ਆਵਾਜ਼ਾਂ ਦੇ ਦੇ ਰੋ, ਪਹਿਲਾਂ ਨਹੀਂ ਹੈਗਾ ਇਹ ਬੰਦ। ਕਰ ਦਿਓ, ਕਰ ਦਿਓ ਬਾਬਾ ਜੀ, ਬੰਦ ਕਰ ਦਿਓ। ਸਾਥ ਦਿਓ, ਸਾਥ ਦਿਓ ਸਾਡਾ, ਕਰ ਦਿਓ ਬੰਦ, ਕਰ ਦਿਓ, ਕਰ ਦਿਓ ਮਹਾਰਾਜ, ਕਰ ਦਿਓ ਭਾਈ, ਕਰ ਦਿਓ।
ਉਹਨਾਂ ਨੂੰ ਵੀ ਕੱਢ ਲਓ, ਸਾਹ ਘੁੱਟਣਾ ਏ। ਕਰ ਦਿਓ, ਕਰ ਦਿਓ ਬੰਦ, ਪੰਜ ਵਜੇ ਖੋਲਣਾ, ਪੰਜ ਵਜੇ।
ਸਰਕਾਰ ਕਰ ਦਿਓ ਬੰਦ। ਲਓ ਜੀ, ਹਾਲ ਗੇਟ। ਔਰ ਤੁਸੀਂ ਦੇਖੋਗੇ ਸਾਹਮਣੇ ਵੀਡੀਓ ਤੋਂ ਬਹੁਤ ਵੱਡੀ ਗਿਣਤੀ ਵਿੱਚ ਇਕੱਠ ਆ ਰਿਹਾ ਏ। ਇਸ ਵੀਡੀਓ ਵਿੱਚ ਦੇਖੋਗੇ ਜੈ ਭੀਮ ਦੇ ਨਾਰੇ ਆਉਂਦੇ ਹੋਏ, ਦੇਖੋ ਬਹੁਤ ਵੱਡੀ ਗਿਣਤੀ ਵਿੱਚ ਜਿਹੜਾ ਕਿ ਸਮਾਜ ਦਾ ਇਕੱਠ।
ਚੂਰ ਚੂਰ ਹੋ ਜਾਏਗਾ, ਚੂਰ ਚੂਰ ਹੋ ਜਾਏਗਾ।
ਕੀ ਹਾਲ ਜੀ ਹੋਰ ਕੁਮਾਰ ਜੀ?
ਕਿੱਧਰ ਜਾਣਾ ਆਪਾਂ? ਇੱਧਰ ਨੂੰ ਦਵਾਈਆਂ ਦੀ ਮਾਰਕੀਟ।
ਉਹ ਦਵਾਈ ਬੜੇ ਤਗੜੇ।
ਕਿੱਧਰ ਨੂੰ ਚੱਲ ਗਏ ਆਪਾਂ? ਆਪਾਂ ਉੱਧਰ ਨੂੰ ਜਾਣਾ ਸੀ ਦਵਾਈਆਂ ਦੀ ਮਾਰਕੀਟ। ਉਹ ਉਹ ਤੇ ਹੋਗਾ। ਰਿਸ਼ਭ, ਰਿਸ਼ਭ ਕੀ ਕਹਿੰਦਾ ਕਰਨ? ਕਿੱਧਰ?
ਇੱਧਰ ਕੀ ਹੋ ਗਿਆ? ਇੱਧਰ ਦੇਖੋ, ਇਹ ਜਾ ਮਾਰ ਦੋ, ਮਾਰ ਦੋ, ਮਾਰ ਦੋ, ਜਾਮ ਜਾਮ ਮਾਰ ਦੋ, ਮਾਰ ਦੋ। ਹਾਲ ਬਾਜ਼ਾਰ ਦਾ।
ਹਾਂ, ਓਏ ਆਹ ਇਹਨਾਂ ਨੂੰ ਵੀ ਨਾਲ ਲੈ ਆਈਏ ਨਾ ਸਾਰਿਆਂ ਨੂੰ। ਦੋ ਮਿੰਟ ਲਾਣੇ, ਸ਼ਕਲ ਦਿਖਾ ਕੇ ਅਸੀਂ ਨਾਲ ਹੀ ਆਏ ਨਾ, ਉਧਰ ਨੂੰ ਲੈ ਚੱਲ ਜਾਣਾ। ਨਾਲ ਹੀ ਇਹਨਾਂ ਨਾਲ ਹੀ ਲੈ ਆਣਾ। ਹੁਣ ਇਹ ਪਤਾ ਨੀ ਪਰਵਾਨੇ ਜੋ ਆਗੇ ਦਵਾਨੇ ਜੀ।
ਆਹਾ,
ਦਾ ਫਲਾਨਾ ਕੋਈ ਪੈਟਰੋਲ ਲੈ ਕੇ ਆਊਗਾ।
ਅਮਰ ਹੈ, ਅਮਰ ਹੈ, ਅਮਰ ਹੈ।
ਥੋੜੀ ਹੌਲੀ ਰੱਖ, ਥੋੜੀ ਹੌਲੀ ਰੱਖ।
ਜੈ ਭੀਮ, ਜੈ ਭੀਮ, ਜੈ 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 ਭੀਮ, ਜੈ ਭੀਮ, ਜੈ ਭੀਮ, ਜੈ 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 ਭੀਮ, ਜੈ ਭੀਮ, ਜੈ ਭੀਮ। ਅਮਰ ਹੈ, ਅਮਰ ਹੈ, ਅਮਰ ਹੈ।
जो हमसे टकराएगा,
ਚੂਰ ਚੂਰ ਹੋ ਜਾਏਗਾ, ਚੂਰ ਚੂਰ ਹੋ ਜਾਏਗਾ।
जो हमसे टकराएगा, ਵਾਲਮੀਕ ਸ਼ਕਤੀ, ਵਾਲਮੀਕ ਸ਼ਕਤੀ।
ਅਮਰ ਹੈ, ਅਮਰ ਹੈ। ਹੁਣ ਇਹ ਪਤਾ ਨੀ ਪਰਵਾਨੇ ਜੋ ਆਗੇ ਦਵਾਨੇ ਜੀ।
ਆਹਾ,
ਦਾ ਫਲਾਨਾ ਕੋਈ ਪੈਟਰੋਲ ਲੈ ਕੇ ਆਊਗਾ।
ਅਮਰ ਅਮਰ ਹੈ ਆਰਮੀ ਸ਼ਕਤੀ ਅਮਰ ਹੈ, ਆਰਮੀ ਸ਼ਕਤੀ ਅਮਰ ਹੈ। ਜੈ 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 ਭੀਮ, ਜੈ ਭੀਮ, ਜੈ ਭੀਮ, ਜੈ ਭੀਮ, ਜੈ ਭੀਮ, ਜੈ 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 ਭੀਮ, ਜੈ ਭੀਮ, ਜੈ ਭੀਮ, ਜੈ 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 ਭੀਮ, ਜੈ ਭੀਮ, ਜੈ ਭੀਮ।
ਥੋੜੀ ਹੌਲੀ ਥੋੜੀ ਹੌਲੀ।
ਆਰਮੀ ਸ਼ਕਤੀ ਅਮਰ ਹੈ, ਆਰਮੀ ਸ਼ਕਤੀ ਅਮਰ ਹੈ, ਆਰਮੀ ਸ਼ਕਤੀ ਅਮਰ ਹੈ। ਜੋ हमसे टकराएगा दूर दूर हो जाएगा, जो हमसे टकराएगा दूर दूर हो जाएगा। ਆਰਮੀ ਸ਼ਕਤੀ ਅਮਰ ਹੈ, ਆਰਮੀ ਸ਼ਕਤੀ ਅਮਰ ਹੈ।
ਨਹੀਂ ਨਾ, ਵੀਡੀਓ ਵੀਡੀਓ ਉਹ ਵੀਡੀਓ ਵਧੀਆ ਬਣਾਵਾਂਗੇ ਯਾਰ, ਲਾਈਵ 'ਚ ਨਾ।
ਹਾਂਜੀ।
ਬਹੁਤ ਕੁਝ ਹੋ ਜਾਂਦਾ।
ਲਾਈਵ ਸੈਂਡ ਵੀ ਨਹੀਂ ਹੋਣੀ।
ਤੁਸੀਂ ਕਿੱਥੇ ਗਏ? ਅਸੀਂ ਆਪ ਹੀ ਆ ਰਹੇ। ਮਹੱਲੇ ਮਹੱਲੇ ਮਹੱਲੇ। ਚਲੋ ਯਾਰ, ਆ ਇੱਥੇ ਗਏ ਆ। ਤੁਸੀਂ ਇੱਧਰ ਨੂੰ ਆਓ, ਡਿਪਟੀ ਦੁਕਾਨ ਵੱਲ, ਡਿਪਟੀ ਦੀ ਦੁਕਾਨ ਵੱਲ ਨੂੰ ਆਓ। ਆ ਗਏ ਬਸ ਆਪਾਂ। ਓਏ ਇੱਧਰੋਂ ਕਿੱਧਰੋਂ ਯਾਰ, ਕੱਢ ਲੈਣ।
ਇੱਧਰ ਵੀ ਬੋਬਾਂ।
ਪ੍ਰਧਾਨ ਦਾ ਫੋਨ ਆਇਆ, ਕਹਿੰਦਾ ਆ ਯਾਰ ਡਿਪਟੀ ਦੀ ਦੁਕਾਨ ਦੇ ਬਾਹਰ ਖਲੋਤਾ ਦਾ। ਚਲੋ ਚਲੋ, ਜਲਦੀ ਕੱਢੋ ਤੁਸੀਂ।
ਸਾਰੇ ਬੰਦ ਯਾਰ।